ਬੰਦਾ ਪੁੱਛੇ ਉਧਰ ਕਿਹੜੀ ਰਿਸ਼ਤੇਦਾਰੀ ਇਹਦੀ?
ਮੈਂ ਤੇ ਕਿਹਾ ਵਾ ਵੀ ਮੈਂ ਨਹੀਂ ਗੱਲ ਕਰਨੀ ਵਿੱਚ, ਤੇ ਮੈਂ ਕਿਹਾ ਤੂੰ ਗੱਲ ਕਿਉਂ ਨਹੀਂ ਕਰਨੀ ਹੈਗੀ?
ਹੂੰ।
ਇੱਧਰ ਤੇਰੀ ਰਿਸ਼ਤੇਦਾਰੀ ਆ, ਭਰਾ ਭਰਜਾਈ ਆ ਅਸੀਂ, ਉੱਧਰ ਤੇਰੀ ਕਿਹੜੀ ਰਿਸ਼ਤੇਦਾਰੀ ਆ? ਜੇ ਤੂੰ ਉਹਨਾਂ ਦੀ ਗੱਲ ਕਰ ਸਕਦੀ ਆ ਤੇ ਕੀ ਗੱਲ ਸਾਡੀ ਨਹੀਂ ਕਰ ਸਕਦੀ?
ਕੋਈ ਨਾ, ਸਾਰਾ ਰਹਿਣਾ ਸਹਿਣਾ ਇੱਥੇ, ਖਾਣਾ ਪੀਣਾ ਇੱਥੇ, ਤੇ ਗੱਲ ਆਪਾਂ ਉਧਰ ਦੀ ਕਰਨੀ ਆ। ਤੇ ਜੇ ਉਹ ਅਗਲੀ ਨੇ ਹੁਣ ਫੋਨ ਕਰ ਹੀ ਦਿੱਤਾ ਵਾ ਤੇ ਕਹਿੰਦੀ ਮੈਂ ਵਿੱਚ ਪੈਣਾ ਹੀ ਨਹੀਂ ਆ, ਇਹਦਾ ਕੋਈ ਫਰਜ਼ ਨਹੀਂ ਬਣਦਾ।
ਹੂੰ।
ਫਿਰ ਜੇ ਬੋਲੀਏ ਤੇ ਫਿਰ ਬੋਲਦੀ ਆ, ਮੈਨੂੰ ਬੋਲਦੇ ਆ। ਤੇ ਨਾਲੇ ਮੰਮੀ ਇੱਕ ਗੱਲ ਹੋਰ, ਮਨਮੀਤ ਦੀਦੀ ਪੁੱਛ ਕਹਿੰਦੇ ਸੀ ਭੂਆ ਚੱਲੀ ਤੇ ਤੁਸੀਂ ਕਿਉਂ ਰੋਕਿਆ?
ਤਾਂ ਤੁਸੀਂ ਗੱਲ ਸਮਝਦੇ ਨਹੀਂ, ਤੁਹਾਡੀਆਂ ਨਾ ਦੋਨਾਂ ਦੀਆਂ ਨਾ ਨਿਆਣ ਮੱਤਾਂ ਹੈਗੀਆਂ। ਘ- ਘਰ ਦੀ ਧੀ ਆ, ਮੈਂ ਏਦਾਂ ਕਿੱਦਾਂ ਉਹਨੂੰ ਜਾਣ ਦੇਵਾਂ, ਏਦਾਂ ਕਿੱਦਾਂ ਭੇਜ ਦੇਵਾਂ?
ਤੇ ਜਿਹੜੇ ਸਾਰੇ ਪੁਆੜੇ ਇਸੇ ਦੇ ਪੁਆਏ ਆ, ਇੱਥੋਂ ਤੱਕ ਤੇ ਭੁਗਤਣੇ ਆ, ਹੋਰ ਕਿੰਨਾ ਕੁ ਭੁਗਤੀ ਜਾਈਏ?
ਚੱਲ ਲੱਕੀ ਕੋਈ ਗੱਲ ਨਹੀਂ ਹੈਗੀ ਬਾਊ, ਹੁਣ ਇਹ ਆ ਵੀ ਹੁਣ ਜਿਸ ਤਰ੍ਹਾਂ ਵੀ ਆ ਨਾ, ਹੁਣ ਗਰਮੋ ਗਰਮੀ 'ਚ ਨਹੀਂ ਆਣਾ, ਤੇ ਮੈਨੂੰ ਨਾ ਸਲਾਹ ਦੇ ਵੀ ਹੁਣ ਕਿੱਦਾਂ ਤੇ ਕਿਹੜਾ ਟਾਈਮ ਰੱਖਣਾ ਵਾ ਤੇ ਆਪਾਂ ਨਾ ਕੁੜੀ ਨੂੰ ਘਰ ਤੋਰੀਏ।
ਫਿਰ ਮੰਮੀ ਮੈਂ ਇਦਾਂ ਕਰਦਾ, ਦੁਕਾਨ ਤੇ ਨਹੀਂ ਜਾਂਦਾ ਅੱਜ, ਮੈਂ ਘਰੇ ਰਹਿਣਾ ਵਾ।
ਹੂੰ।
ਕਿਉਂਕਿ ਮੈਨੂੰ ਪਤਾ ਨਾ ਰਿੰਕਪਾਲ ਆਏਗਾ ਤੇ ਕਿੱਥੋਂ ਬੋਲਦਾ, ਮੈਨੂੰ ਪਤਾ ਵਾ। ਆਉਣਾ ਵਾ ਰਿੰਕਪਾਲ ਨੇ ਆਉਣਾ, ਕਿੰਨੇ ਕਿੰਨੇ ਆਉਣਾ ਵਾ?
ਹਾਲੇ ਨਾ ਉਹਨੇ ਸਿਰਫ ਇਹੋ ਹੀ ਕਿਹਾ ਵਾ ਵੀ ਅੰਜੂ ਨੇ ਤੇ ਉਹਦੀ ਮੰਮੀ ਨੇ ਆਣਾ। ਤੇ ਲੱਕੀ ਤੂੰ ਪੁੱਤਰ ਦੁਕਾਨ ਤੇ ਜਾ, ਜੇ ਮੈਨੂੰ ਲੱਗਾ ਕਿ ਮੈਨੂੰ ਤੇਰੀ ਲੋੜ ਆ ਫਿਰ ਮੈਂ ਤੈਨੂੰ ਬੁਲਾ ਲਾਂਗੀ। ਜੇ ਰਿੰਕਪਾਲ ਆਇਆ ਫਿਰ ਤੇ ਮੈਂ ਤੈਨੂੰ ਵੈਸੇ ਹੀ ਫੋਨ ਕਰ ਦਾਂਗੀ, ਤੇ ਜੇ ਉਹ ਨਾ ਆਇਆ ਨਾ ਫਿਰ ਮੈਂ ਵੇਖਾਂਗੀ, ਮੈਂ ਆਪਣੇ ਹਿਸਾਬ ਨਾਲ ਆਪੇ ਗੱਲ ਸਾਂਭ ਲਾਂਗੀ।
ਮੰਮੀ ਜੇ ਤੇ ਆਏਗਾ ਨਾ ਇਹਦਾ ਨਨਾਣ ਭਈਆ ਤੇ ਮੈਨੂੰ ਬੁਲਾਇਓ ਜ਼ਰੂਰ, ਕਿਉਂਕਿ ਸਾਰੀਆਂ ਗੱਲਾਂ ਕਲੀਅਰ ਕਰਨੀਆਂ ਮੈਂ।
ਹੂੰ। ਬੁਲਾਵਾਂਗੀ ਬਾਊ ਫਿਰ ਤੈਨੂੰ।
ਚਲੋ ਠੀਕ ਆ, ਫਿਰ ਮੈਂ ਚੱਲਦਾ ਦੁਕਾਨ ਤੇ।
ਹਾਂ ਚੱਲ ਤੂੰ ਜਾ ਦੁਕਾਨ ਖੋਲ ਜਾ ਕੇ।
ਤੇ ਟਾਈਮ ਕਿੰਨੇ ਵਜੇ ਦਾ ਦਿੱਤਾ ਵੈਸੇ?
ਟਾਈਮ ਹੱਲੇ ਕੋਈ ਨਹੀਂ, ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਫੋਨ ਕਰ ਦੇ, ਫੋਨ ਕਰਕੇ ਪੁੱਛ ਵੀ ਕਿੰਨੇ ਕੁ ਵਜੇ ਆਣਾ ਵਾ, ਤੇ ਆ ਜਾਣ।
ਹੂੰ।
ਮੈਂ ਕਿਹਾ ਕੋਈ ਨਹੀਂ, ਗੱਲਬਾਤ ਕਰਕੇ ਤੇ ਫਿਰ ਜਿੱਦਾਂ ਵੀ ਤੈਨੂੰ ਕਹੇਗਾ ਉੱਦਾਂ ਤੋਰ ਦਾਂਗੇ ਫਿਰ ਕੁੜੀ ਨੂੰ, ਹੋਰ ਤੋਰਨਾ ਤੇ ਹੈਗਾ ਹੀ ਆ ਘਰ।
ਤੇ ਉਹ ਮੰਮੀ ਚਲੋ ਭੇਜਣਾ ਤਾਂ ਹੈਗਾ ਹੀ ਆ, ਪਰ ਇਸ ਤਰ੍ਹਾਂ ਥੋੜਾ ਭੇਜਾਂਗੇ।
ਪੁੱਤਰ ਮੈਂ ਵੀ ਤੇ ਉਹੀ ਕਹਿਣ ਡਈ ਆ ਨਾ ਵੀ ਆਪਾਂ ਗੱਲਬਾਤ ਕਰਕੇ ਹੀ ਭੇਜਾਂਗੇ ਨਾ, ਏਦਾਂ ਥੋੜਾ ਭੇਜਾਂਗੇ। ਆਣਗੇ ਤੇ ਗੱਲ ਤੇ ਹੋਊਗੀ ਨਾ।
ਮੰਮੀ
ਬਾਕੀ ਸੱਚ ਲੱਕੀ ਮੈਂ ਇਹ ਵੀ ਗੱਲ ਕਹੀ, ਵੇਖ ਬਾਊ ਜੇ ਤੂੰ ਵਿੱਚ ਆ ਕੇ ਬਹਿੰਦਾ ਵੀ ਆ ਨਾ ਤੇ ਪੁੱਤਰ ਤੂੰ ਮਾਫੀਆਂ ਮੂਫੀਆਂ ਵਾਲੀ ਗੱਲ ਨਹੀਂ ਕਰਨੀ। ਮੈਂ ਇਹ ਉਹਨੂੰ ਗੱਲ ਕਹਿਤੀ ਨਾ, ਤੇ ਮੈਂ ਕਿਹਾ ਰਿੰਕਪਾਲ ਇਹ ਗੱਲ ਕਰੇ ਤੇ ਨਾ ਮੈਂ ਕਿਹਾ ਲੱਕੀ ਗੱਲ ਕਰੇ ਇਹ ਗੱਲ। ਜੇ ਆ ਜਾਂਦੀ ਨਾ ਮਾਫੀਆਂ ਮਾਫੀ ਫਿਰ ਈਗੋ ਵਾਲੀ ਗੱਲ ਆ ਜਾਂਦੀ, ਤੇ ਇਹ ਕੰਮ ਨਹੀਂ ਕਰਨਾ।
ਮੰਮੀ ਫਿਰ ਤੇ ਗੱਲ ਆਪੇ ਵਧਣੀ ਆ, ਫਿਰ ਘਟਣੀ ਥੋੜਾ ਵਾ। ਕੋਈ ਨਾ, ਉਧਰ ਤੁਹਾਡੇ ਸਾਹਮਣੇ ਹੀ ਵੇਖ ਲਓ, ਹੱਥੋਂ ਪਾਈ ਹੋ ਪਏ, ਇਸੇ ਗੱਲੋਂ ਹੋ ਪਏ ਆ।
ਚੱਲ ਛੱਡ ਪੁੱਤਰ ਛੱਡ ਤੂੰ, ਕੋਈ ਗੱਲ ਨਹੀਂ। ਕਈ ਗੱਲਾਂ ਨਾ ਜਦੋਂ ਧੀਆਂ ਵਸਾਉਣੀਆਂ ਹੋਣ ਨਾ ਤੇ ਬੜੀਆਂ ਗੱਲਾਂ ਸੋਚਣੀਆਂ ਪੈਂਦੀਆਂ ਪੁੱਤਰ, ਕੋਈ ਗੱਲ ਨਹੀਂ।
ਮੰਮੀ ਜਦੋਂ ਵੇਖੋ ਵੇਖਣ ਗਏ ਉਦੋਂ ਕਹਿੰਦੇ ਨਾ ਬਾਹਰ ਭੇਜ ਦੇਣਾ ਤੇ ਭੇਜ ਦੇਣਾ, ਐਵੇਂ ਰੋਜ਼ ਰੋਜ਼ ਤੇ ਲੜਾਈ ਨਾਲੋਂ ਤੇ ਮੁਕਤ ਹੋਏਗੀ ਨਾ ਭੈਣ ਸਾਡੀ।
ਲੜਾਈ ਆ, ਕਲੇਸ਼ ਹੀ ਆ ਰੋਜ਼ ਦਾ, ਕੀ ਕਰੇ ਬੰਦਾ।
ਔਰ ਜਦੋਂ ਦੀ ਭੈਣ ਵਿਆਹੀ ਨਾ, ਮੈਂ ਕਦੀ ਉਹਨੂੰ ਸੁੱਖ ਦਾ ਸਾਹ ਲੈਂਦੇ ਨਹੀਂ ਵੇਖਿਆ। ਉਹ ਨਾ ਤੰਗ ਹੀ ਕਰੀ ਜਾਂਦੇ ਆ।
ਫਿਰ ਇਸੇ ਕਰਕੇ ਉਹਦਾ ਜੀ ਕਰਦਾ ਵਾ ਵੀ ਮੈਂ ਪੇਕੇ ਜਾਵਾਂ, ਫਿਰ ਇਸੇ ਕਰਕੇ ਤੰਗ ਹੋ ਕੇ ਹੀ ਆਉਂਦੀ ਆ ਨਾ, ਤੇ ਫਿਰ ਗੱਲਾਂ ਬਣ ਜਾਂਦੀਆਂ ਵੀ ਇਹ ਰੋਜ਼ ਤੁਰੀ ਰਹਿੰਦੀ।
ਹੁਣ ਉਹ ਜਿੱਦਣ ਦੀ ਆਈ ਨਾ ਵਿਚਾਰੀ ਚੁੱਪ ਚੁੱਪ ਰਹਿੰਦੀ ਆ, ਕਦੀ ਕੋਠੇ ਖਲੋਤੇ ਰਹਿੰਦੀ ਜਾ ਕੇ, ਉਹ ਨਾ ਸਾਰਿਆਂ ਦੇ ਵਿੱਚ ਉਹ ਨਹੀਂ ਬਹਿੰਦੀ।
ਨਾ ਨਾ ਬਿਲਕੁਲ ਨਹੀਂ।
ਇੰਨੇ ਗੰਦਾ ਪਰਿਵਾਰ ਟੱਕਰਿਆ ਨਾ ਸਾਨੂੰ, ਇਹੋ ਜਿਹਾ ਤੇ ਰੱਬ ਕਿਸੇ ਨੂੰ ਨਾ ਦਵੇ। ਉਹ ਨਾ ਕਲਪਨਾ ਲੈਂਦੀ ਲੱਗੀ ਰਹਿੰਦੀ ਮੈਨੂੰ ਤਾਂ। ਚਲੋ ਮੈਂ ਠੀਕ ਆ, ਮੈਂ ਚੱਲਿਆ ਦੁਕਾਨ ਤੇ ਫਿਰ ਹੈਂ।
ਹਾਂ, ਕੋਈ ਨਹੀਂ ਬੇਟਾ, ਤੂੰ ਜਾ।
ਮੰਮਾ।
ਹਾਂਜੀ।
ਇਹ ਤੇ ਚੱਲ ਗਏ ਆ, ਇਹਨਾਂ ਨੂੰ ਮੈਂ ਕਿਹਾ ਸੀ ਕੋਈ ਸਬਜ਼ੀ ਲਿਆ ਦਿਓ, ਮੈਂ ਸਬਜ਼ੀ ਦੀ ਤਿਆਰੀ ਕਰਾਂ, ਆਉਣ ਵਾਲੇ ਹੀ ਆ ਉਹ।
ਆਹੋ ਸੀਮਾ, ਤੂੰ ਏਦਾਂ ਕਰ, ਮੈਂ ਹੀ ਵੇਖਦੀ ਲਿਆ ਦਿੰਨੀ, ਗੋਭੀ ਆਲੂ ਇੱਕ ਬਣਾ ਲੈ ਤੇ ਇੱਕ ਮਟਰ ਪਨੀਰ ਬਣਾ ਲਾ ਨਾਲ।
ਨਹੀਂ, ਕਾਹਦੀ ਗੱਲੋਂ ਸਬਜ਼ੀ ਬਣਾਉਣੀ ਹੈ?
ਪੁੱਤਰ, ਉਹਨਾਂ ਨੇ ਆਣਾ ਨਹੀਂ ਆ।
ਆਣਾ ਕੇ ਨਵਾਂ ਆਣਾ ਹੈ? ਇੰਨੀ ਉਧਰ ਸਾਡੀ ਉੱਥੇ ਬੇਇੱਜ਼ਤੀ ਕੀਤੀ, ਹੁਣ ਇਹਨਾਂ ਨੂੰ ਵੰਨ ਸਵੰਨੇ ਪਕਵਾਨ ਖਵਾਉਣੇ ਆ।
ਦੀਦੀ, ਘਰ ਆਇਆਂ ਨੂੰ ਰੋਟੀ ਤੇ ਖਵਾਉਣੀ ਆ ਨਾ, ਤੁਹਾਡਾ ਸਹੁਰਾ ਪਰਿਵਾਰ ਆ, ਚੰਗੇ ਲੱਗਦੇ ਆ, ਨਾਲ ਤੁਹਾਡੀ ਨਨਾਣ ਆਉਂਦੀ ਆ ਤੇ ਇਸ ਤਰ੍ਹਾਂ ਹੀ ਭੇਜ ਦਾਂਗੇ?
ਮੈਨੂੰ
ਵੇਖੋ ਟਾਈਮ ਗਿਆਰਾਂ ਵੱਜ ਗਿਆ, ਬਾਰਾਂ ਇੱਕ ਵਜੇ ਤੱਕ ਉਹਨਾਂ ਨੇ ਆਉਣਾ ਤੇ ਰੋਟੀ ਦਾ ਟਾਈਮ ਹੋਣਾ ਜੇ।
ਮੰਮੀ, ਮੈਨੂੰ ਤੇ ਲੱਗਦਾ ਹੈ ਵੀ ਭੂਆ ਨਾਲ ਰਲੀ ਜੇ, ਜਿਹੜਾ ਇਹਨੂੰ ਹੇਜ ਇੰਨਾ ਆਉਂਦਾ। ਮੈਂ ਤੇ ਆਨੀ ਇਹੋ ਜਿਹੇ ਨੂੰ ਚਾਹ ਦਾ ਕੱਪ ਨਾ ਪਿਆਓ। ਕਿੱਡੀ ਸ- ਦਈ ਆ ਮਾਤਾ ਮੇਰੀ ਨੂੰ ਸਕੀਮਾਂ ਦੇਣ ਵੀ ਸਬਜ਼ੀ ਲਿਆ ਦੋ।
ਪੁੱਤਰ, ਸੀਮਾ ਸਹੀ ਕਹਿੰਦੀ ਪਈ ਆ, ਪੁੱਛਣਾ ਪੈਂਦਾ, ਏਦਾਂ ਥੋੜਾ ਹੀ ਤੋਰ ਦਾਂਗੇ ਉਹਨਾਂ ਨੂੰ।
ਨਹੀਂ, ਤੁਹਾਡੀ ਧੀ ਦੀ ਕਿੰਨੀ ਕੋਈ ਇੱਜ਼ਤ ਕਰਦੇ ਆ ਹੈ। ਇਹ ਭੂਆ ਦੀ ਕੱਲ ਬਹੁਤ ਵਧੀਆ ਗੱਲ ਸੀ ਵੀ ਮੇਰੀ ਨਨਾਣ ਨਾਲ ਰਲ ਕੇ ਤੇ ਚੁਗਲੀਆਂ ਕਰਨ ਦੀ। ਹੁਣ ਉਹ ਨਨਾਣ ਨੇ ਆਉਣਾ ਤੇ ਉਹਦੇ ਵਾਸਤੇ ਵੀ ਵੰਨ ਸਵੰਨਾ ਪਕਵਾਨ ਬਣਾਓ।
ਮਨਮੀਤ, ਜਿਹੜੀਆਂ ਗੱਲਾਂ ਹੈਗੀਆਂ ਨਾ, ਉਹ ਦਿਲ 'ਚ ਹੈਗੀਆਂ ਹੀ ਆ, ਪਰ ਕਹਿੰਦੇ ਘਰ ਕੋਈ ਵੈਰੀ ਦੁਸ਼ਮਣ ਵੀ ਚੱਲ ਕੇ ਆ ਜਾਵੇ ਨਾ, ਤੇ ਉਹਨਾਂ ਨੂੰ ਵੀ ਅਗਲੇ ਉਹਨਾਂ ਦੀ ਵੀ ਇੱਜ਼ਤ ਕਰੀਦੀ, ਚਾਹ ਪਾਣੀ ਰੋਟੀ ਪਾਣੀ ਤੇ ਉਹਨੂੰ ਵੀ ਪੁੱਛੀਦਾ, ਇਹ ਤਾਂ ਫੇਰ ਆਪਣੇ।
ਇਹ ਤੇ ਮੇਰੇ ਦੁਸ਼ਮਣਾਂ ਨਾਲੋਂ ਵੀ ਵੱਧ ਕੇ ਹੋ ਗਏ ਆ।
ਦੀਦੀ, ਗੱਲਾਂ ਤੇ ਸਾਰਿਆਂ ਦੇ ਘਰਾਂ 'ਚ ਹੁੰਦੀਆਂ, ਪਰ ਇਦਾਂ ਥੋੜੀ ਕਰਨਾ ਵੀ ਹੁਣ ਆਏ ਆ ਤੇ ਉਹਨਾਂ ਨੂੰ ਬਿਨਾਂ ਚਾਹ ਪਾਣੀ ਤੋਂ, ਰੋਟੀ ਪਾਣੀ ਤੋਂ ਭੇਜ ਦੋ।
ਰੋਟੀ ਪਾਣੀ ਨਹੀਂ ਬਣਨਾ ਚਾਹੀਦਾ ਜੇ, ਠੀਕ ਆ? ਚਾਹ ਪਾਣੀ ਜਿਹੜਾ ਪਿਆਣਾ ਪਿਆਓ, ਨਹੀਂ ਤੇ ਮੈਂ ਨਹੀਂ ਬੇਸ਼ੱਕ ਲਈ ਉਹ ਵੀ ਨਾ ਪਿਆਓ।
ਦੀਦੀ, ਗੁੱਸੇ ਨਾਰਾਜ਼ਗੀ ਆਪਣੀ ਥਾਂ, ਤੁਹਾਨੂੰ ਗੁੱਸਾ ਵਾ ਤਾਂ ਤੁਸੀਂ ਸਾਨੂੰ ਕਹਿੰਦੇ ਹੋ। ਵੇਖੋ ਕੱਲ ਨੂੰ ਤੁਹਾਡੀ ਸੁਲ੍ਹਾ ਹੋ ਜਾਣੀ ਤੁਹਾਡੀ ਨਨਾਣ ਨਾਲ, ਤੁਹਾਡੀ ਸੱਸ ਨਾਲ, ਤੇ ਉਹ ਫਿਰ ਤੁਹਾਨੂੰ ਮਿਹਣੇ ਦੇਣਗੇ ਵੀ ਤੇਰੇ ਪੇਕੇ ਗਏ ਹਾਂ, ਉਹਨਾਂ ਨੂੰ ਚਾਹ ਪਾਣੀ ਨਹੀਂ ਚੱਜ ਨਾਲ ਪਿਆਇਆ, ਰੋਟੀ ਪਾਣੀ ਨਹੀਂ ਚੱਜ ਨਾਲ ਖਵਾਇਆ, ਨਾ ਸਾਨੂੰ ਪੁੱਛਿਆ। ਤੇ ਇਹ 'ਚ ਬੇਇੱਜ਼ਤੀ ਸਾਡੀ ਆ, ਤੁਹਾਡੇ ਪੇਕਿਆਂ ਦੀ।
ਵੇਖ, ਮੇਰੀ ਗੱਲ ਸੁਣ, ਹਜੇ ਇੰਨਾ ਸੋਹਣਾ ਮੇਰੀ ਮਾਂ ਕਰਕੇ ਆਂਦੀ ਹੈ, ਤਾਂ ਵੀ ਮੇਰੇ ਪੇਕਿਆਂ ਨੂੰ ਪੰਜਾਹ ਪੰਜਾਹ ਗੱਲਾਂ ਕਰ ਜਾਂਦੇ ਆ ਵੀ ਉਹ ਕੀ ਕਰਦੇ ਆ। ਜਿੰਨਾ ਕੁ ਹੁਣ ਅੱਗੇ ਕਰ ਗਏ ਆ ਸਿਫਤਾਂ ਕਰ ਜਾਣਗੇ, ਉਨੀਆਂ ਕੁ ਰੋਟੀਆਂ ਖਾ ਕੇ ਕਰ ਜਾਣਗੇ।
ਮਨਮੀਤ, ਜਦੋਂ ਉਹਨਾਂ ਨੇ ਸਾਡੇ ਘਰ ਆਣਾ ਨਾ, ਇਹਦੇ ਵਿੱਚ ਬੇਇੱਜ਼ਤੀ ਮੇਰੀ ਨੂੰਹ ਧੀ ਦੀ ਹੈ। ਇਹ- ਇਹਨੂੰ ਕੀ ਗੱਲ, ਇਹਨੂੰ ਅਕਲ ਨਹੀਂ ਹੈ ਵੀ ਆਏ ਗਏ ਨੂੰ ਕੁਝ ਪੁੱਛਣਾ ਵਾ ਕਿ ਨਹੀਂ ਪੁੱਛਣਾ ਹੈਗਾ? ਇਹ ਵੀ ਇੱਧਰ ਵੀ ਵੇਖ ਨਾ, ਸਾਡੀ ਬੇਇੱਜ਼ਤੀ ਨਾ ਨਾ ਕਰਾ।
ਮੰਮੀ, ਚਲੋ ਤੁਸੀਂ ਵੱਡੇ ਜੇ, ਮੈਂ ਤੁਹਾਡਾ ਕਹਿਣਾ ਤੇ ਨਹੀਂ ਮੋ- ਮੋੜਦੀ, ਪਰ ਮੈਨੂੰ ਉਦਣ ਦੀ ਇਹ ਜਿਹੜੀ ਮੇਰੀ ਨਨਾਣ ਨੇ ਵੀ ਗੱਲਾਂ ਕੀਤੀਆਂ ਨਾ, ਮੈਨੂੰ ਬਹੁਤ ਦੁੱਖ ਆ। ਮੈਨੂੰ ਇੰਨਾ ਕੁ ਗੁੱਸਾ ਲੱਗਣ ਦਿਆ, ਮੈਂ ਤੇ ਨਹੀਂ ਮੈਂ ਆਪਣੇ ਪੇਕਿਆਂ ਦੀ ਘਰ ਦੀ ਨੂੰ ਦਲੀਜ ਨਾ ਟ- ਟੱਪਣ ਦੇਵਾਂ।
ਪਰ ਦੀਦੀ, ਸਾਰੀ ਉਮਰ ਤੁਸੀਂ ਇੱਥੇ ਥੋੜੀ ਬੈਠੇ ਰਹਿਣਾ।
ਜੇ ਗੱਲ ਕਰਨਗੇ, ਮਸਲਾ ਹੱਲ ਹੋਏਗਾ, ਫਿਰ ਹੀ ਆਪਣੇ ਘਰ ਜਾਓਗੇ। ਤੇ ਇਸ ਤਰ੍ਹਾਂ ਤੇ ਫਿਰ ਤੁਹਾਡੇ ਮਨ 'ਚ ਵੀ ਗੁੱਸਾ ਰਹਿਣਾ ਤੇ ਉਹਨਾਂ ਦੇ ਮਨ 'ਚ ਵੀ ਗੁੱਸਾ ਰਹਿਣਾ ਵਾ।
ਜਾਣਾ ਤੇ ਮੈਂ ਸਹੁਰੇ ਹੀ ਆ, ਰਹਿਣਾ ਤੇ ਮੈਂ ਇੱਥੇ ਹੈ ਨੀਗਾ। ਨਾ ਕਦੀ ਮਾਪਿਆਂ ਨੇ ਧੀਆਂ ਰੱਖੀਆਂ, ਧੀਆਂ ਆਪਣੇ ਘਰ ਹੀ ਵੱਸਦੀਆਂ ਸੋਹਣੀਆਂ ਲੱਗਦੀਆਂ। ਉਦਣ ਵੇਖਿਆ ਮੇਰੀ ਨਨਾਣ ਨੇ ਕੀ ਕਿਹਾ ਸੀ ਵੀ ਮੇਰੇ ਭਰਾ ਨੇ ਤੈਨੂੰ ਘਰ ਨਹੀਂ ਆਉਣ ਦੇਣਾ। ਮੈਂ ਵੀ ਉਹਨੂੰ ਫਿਰ ਹਿੱਕ ਠੋਕ ਕੇ ਕਿਹਾ ਕਿ ਇਸੇ ਘਰ 'ਚ ਹੀ ਵੱਸ ਕੇ ਵਿਖਾਊਂਗੀ ਤੈਨੂੰ।
ਦੀਦੀ, ਗੁੱਸਿਆਂ ਵਿੱਚ ਬੜਾ ਕੁਛ ਕਿਹਾ ਜਾਂਦਾ, ਪਰ ਸਾਡਾ ਫਰਜ਼ ਰੋਟੀ ਪਾਣੀ ਦਾ। ਜੇ ਤੁਸੀਂ ਨਾਰਾਜ਼ ਹੁੰਦੇ ਹੋ ਤੇ ਮੈਂ ਨਹੀਂ ਬਣਾਉਂਦੀ। ਮੰਮਾ, ਨਮਕੀਨ ਚਾਵਲ ਬਣਾ ਲੈਂਦੇ ਆ, ਥੋੜ੍ਹੀ ਜਿਹੀ ਸਬਜ਼ੀ ਪਈ ਆ ਤੇ ਆਪਾਂ ਉਹਦੇ ਨਾਲ ਫੁਲਕਾ ਖਾ ਲਾਂਗੇ।
ਮੇਰੀ ਸੱਸ ਨੂੰ ਮੂੰਗੀ ਮਸਰਾਂ ਦੀ ਦਾਲ ਬੜੀ ਸਵਾਦ ਆ, ਨਾਲ ਨਮਕੀਨ ਚਾਵਲ, ਦਹੀਂ ਆਲੂ ਰਾਇਤਾ ਪਾ ਲਓ ਤੇ ਬਾਕੀ ਚਲੋ ਨਮਕੀਨ ਚਾਵਲ ਬਣਾ ਕੇ ਤੇ ਕੰਮ ਨਿਬੇੜੋ। ਬਹੁਤੀ ਚੇਂਜ ਕਰਨ ਦੀ ਲੋੜ ਕੋਈ ਨੀ ਗੀ। ਮੰਨਣੀ ਤੇ ਤੁਸੀਂ ਮੇਰੀ ਹੈ ਨੀ ਗੀ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਆ, ਠੀਕ ਆ, ਕਰ ਲਓ ਜੋ ਤੁਹਾਡਾ ਦਿਲ ਕਰਦਾ ਵਾ। ਫੇਰ ਆਖੋਗੇ ਮੇਰੀ ਕੁੜਮਣੀ ਆਈ ਸੀ, ਕੁੜਮਣੀ ਦੀ ਧੀ ਵੀ ਆਈ ਸੀ ਤੇ ਮੇਰੀ ਧੀ ਨੇ ਨੀ ਮੈਨੂੰ ਉਹਨਾਂ ਦੀ ਆਓ ਭਗਤ ਕਰਨ ਦਿੱਤੀ। ਕਰ ਲਿਓ ਤੁਸੀਂ।
ਕੀ ਕਰਾਂ ਮੈਂ ਕੁੜੀ ਦਾ, ਦੱਸ ਤੂੰ ਹੈਂ।
ਮੰਮਾ ਬੜੇ ਗੁੱਸੇ 'ਚ ਗਏ ਦੀਦੀ, ਕੀ ਕਰਨਾ ਚਾਹੀਦਾ?
ਵੇਖ ਪੁੱਤ, ਤੂੰ ਇੱਕ ਕੰਮ ਕਰ, ਛੱਡ ਤੂੰ ਰੋਟੀ ਪਾਣੀ ਤੇ ਏਦਾਂ ਕਰੀ, ਤੂੰ ਚਾਹ ਪਾਣੀ ਦਾ ਕਰ ਲਈ, ਚਾਹ ਪਾਣੀ ਪਿਆ ਦਾਂਗੇ। ਬਾਕੀ ਨਾ ਹਿਸਾਬ ਨਾਲ ਵੇਖਾਂਗੇ, ਸਮੇਂ ਦੇ ਹਿਸਾਬ ਨਾਲ ਵੇਖਾਂਗੇ ਵੀ ਕੀ ਹਿਸਾਬ ਆ। ਜੇ ਹੋਊਗਾ ਲੱਗੂਗਾ ਤੇ ਬਹੁਤੀ ਗੱਲ ਆ ਤੇ ਬਜ਼ਾਰੋਂ ਮੰਗਾ ਲਾਂਗੇ, ਦਾਲ ਫੁਲਕਾ ਮੰਗਾ ਲਾਂਗੇ। ਏਦਾਂ ਕਰਕੇ ਰੋਟੀ ਪਨੀਰ ਦੀ ਭੁਰਜੀ ਬਣਾ ਲਈ ਨਾਲ ਤੇ ਰੋਟੀ ਖਵਾ ਦਾਂਗੇ।
ਠੀਕ ਆ, ਵੇਖਨੇ ਆ ਪਹਿਲਾਂ ਕਿਹੜੇ ਮੂੰਹ ਬੋਲਦੇ ਆ।
ਹਾਂ
ਆਉਣਾ ਤੇ ਉਹਨਾਂ ਨੇ ਵੀ ਗੁੱਸੇ ਵਿੱਚ ਹੀ ਆ, ਕੀ ਪਤਾ ਰੋਟੀ ਪਾਣੀ ਖਾਣੀ ਵੀ ਆ ਕਿ ਨਹੀਂ ਖਾਣੀ। ਕੋਈ ਨਹੀਂ ਮੰਮਾ, ਚਾਹ ਪਿਆ ਦਾਂਗੇ ਪਹਿਲਾਂ ਤੇ ਫਿਰ ਵੇਖਾਂਗੇ ਕੀ ਹਿਸਾਬ ਕਿਤਾਬ ਆ।
ਹਾਂ,
ਤੇ ਜੇ ਆਪਾਂ ਕਰ ਲਿਆ ਨਾ ਤੇ ਦੀਦੀ ਨੇ ਨਾਰਾਜ਼ ਰਹਿਣਾ ਸਾਡੇ ਨਾਲ।
ਉਹੀ ਤੇ ਮੈਂ ਕਹਿਣ ਡਈ ਆ ਵੀ ਹੁਣ ਇਹਦੀ ਵੀ ਮੰਨ ਲਾ, ਇਹਦੀ ਵੀ ਮੰਨਣੀ ਪੈਣੀ ਆ, ਨਹੀਂ ਤੇ ਇਹਨੇ ਗੁੱਸੇ 'ਚ ਹੀ ਰਹਿਣਾ ਸੀ। ਤੇ ਇਸ ਕਰਕੇ ਨਾ ਜਿੱਦਾਂ ਆਂਦੇ ਆ ਵੇਖ ਲੈਂਦੇ ਆ, ਗੱਲਬਾਤ ਕਰਦੇ ਜੇ ਹਿਸਾਬ ਨਾਲ। ਵੇਖ ਸੀਮਾ, ਚਾਹ ਪਾਣੀ ਤੇ ਪੁੱਛਣਾ ਫਰਜ਼ ਆ, ਉਹ ਤੇ ਪੁੱਛੋ, ਬਾਕੀ ਜੇ ਹਿਸਾਬ ਨਾਲ ਵੀ ਗੱਲ ਹੋਏਗੀ ਬਹਿ ਕੇ ਗੱਲ ਕਰਾਂਗੇ, ਉਸ ਹਿਸਾਬ ਨਾਲ ਫਿਰ ਰੋਟੀ ਦਾ ਕਰ ਲਾਂਗੇ ਹਿਸਾਬ ਕਿਤਾਬ।
ਹਾਂਜੀ,
ਹਲੇ ਤੂੰ ਰੋਟੀ ਦਾ ਛੱਡ ਦੇ।
ਚਲੋ ਮੈਂ ਆਪਣੇ ਤੇ ਨਮਕੀਨ ਚਾਵਲ ਬਣਾਵਾਂ, ਕੀ ਪਤਾ ਉਹਨਾਂ ਨੇ ਕਦੋਂ ਆਉਣਾ, ਤੇ ਉਹ ਆਪਾਂ ਖਾ ਕੇ ਫੁਲਕਾ ਇੱਕ ਇੱਕ ਸਬਜ਼ੀ ਪਈ ਉਹਦੇ ਨਾਲ ਖਾ ਲੈਂਦੇ ਹਾਂ।
ਹਾਂ ਬਣਾ। ਆਹੋ ਆਹੋ, ਚੱਲ ਏਦਾਂ ਕਰ ਲਾ।
ਇਹਨਾਂ ਨੂੰ ਨਵਾਂ ਹੀ ਹੇਜ ਚੜਿਆ ਵੀ ਮੇਰੀ ਕੁੜਮਣੀ ਨੇ ਆਉਣਾ ਤੇ ਕੁੜਮਣੀ ਦੀ ਧੀ ਨੇ ਆਉਣਾ, ਜਿੰਨਾ ਇਹਨਾਂ ਦੀ ਧੀ ਦੇ ਨਾਲ ਬੜਾ ਚੰਗਾ ਵਿਵਹਾਰ ਕਰਦੇ ਨੇ। ਕੀ ਸਲਾਹ ਬਣੀ ਹੁਣ ਤੁਹਾਡੀ?
ਦੀਦੀ, ਚਾਵਲ ਬਣਾਉਣ ਲੱਗੀ ਆ ਆਪਣੇ ਵਾਸਤੇ, ਨਮਕੀਨ ਚਾਵਲ, ਤੇ ਉਹਨਾਂ ਨੂੰ ਮੰਮਾ ਕਹਿੰਦੇ ਰਹਿਣ ਦਿੰਦੇ ਰੋਟੀ, ਚਾਹ ਪਾਣੀ ਪਿਆ ਦਾਂਗੇ।
ਹੂੰ, ਚੰਗਾ ਕੀਤਾ, ਮੇਰੀ ਵੀ ਮੰਨ ਲਈ। ਮੈਨੂੰ ਉਦੋਂ ਦਾ ਧੱਪ ਹੀ ਚੜੀ ਜਾਣ ਦਿਆ ਕਿ ਜੇ ਮੈਨੂੰ ਮੇਰੇ ਤੋਂ ਬਾਹਰੇ ਹੋ ਕੇ ਇਹਨਾਂ ਨੇ ਉਹਨਾਂ ਦੀ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਮੇਰੀ ਸੁਣੋ ਗੱਲ, ਜਿਹੜੀ ਚਾਹ ਬਣਾਉਣੀ ਆ ਨਾ, ਦੁੱਧ 'ਚ ਪੱਤੀ ਨਾ ਪਾ ਕੇ ਬਣਾ ਕੇ ਪਿਆ ਦੀ, ਸੋ ਵੀ ਪੰਗਲ ਪਾਣੀ ਵਰਗੀ ਚਾਹ ਹੋਵੇ ਜਿਵੇਂ ਕਾਵਾਂ ਦੇ ਅਥਰੂ ਹੁੰਦੇ ਆ। ਕੋਈ ਇੰਨੀ ਚੇਂਜ ਕਰਨ ਦੀ ਲੋੜ ਕੋਈ ਨਹੀਂ।
ਦੀਦੀ, ਸਮੋਸੇ ਮੰਗਾਵਾਂ ਕਿ ਨਮਕੀਨ ਹੀ?
ਮੈਂ ਕਹਿੰਦੀ ਆ ਕਿ ਤੂੰ ਬਿਸਕੁਟ ਬਣਾ ਧਾਰ, ਤੂੰ ਸਮੋਸਿਆਂ ਦੀ ਗੱਲ ਕਰਨ ਨਹੀਂ ਆ।
ਨਹੀਂ, ਬਿਸਕਿਟ ਤੇ ਨਮਕੀਨ ਤੇ ਮੈਂ ਮੰਗਵਾ ਲਿਆ ਸੀ ਸਵੇਰੇ ਹੀ।
ਉਹ ਨਹੀਂ, ਉਹ ਜਿਹੜੇ ਪੰਜਾਂ ਪੰਜਾਂ ਵਾਲੇ ਬਿਸਕੁਟ ਨਹੀਂ ਆਉਂਦੇ ਫਿਫਟੀ ਫਿਫਟੀ, ਉਹ ਮੰਗਾ ਤੇ ਉਹ ਚਾਹ ਨਾਲ ਰੱਖਣੇ ਆ। ਕੋਈ ਨਮਕੀਨ ਰੱਖਣ ਦੀ ਲੋੜ ਕੋਈ ਨਹੀਂ ਗੀ।
ਨਹੀਂ ਦੀਦੀ, ਕੋਕੋਨਟ ਮੰਗਵਾਏ ਹੋਏ ਆ ਮੈਂ ਬਿਸਕਿਟ।
ਬਸ ਠੀਕ ਆ ਫਿਰ।
ਆਹ ਦੇਖੋ।
ਮੇਰੇ ਨਾਲੋਂ ਜ਼ਿਆਦਾ ਤੇ ਵੈਸੇ ਤੇ ਚਾਅ ਤੇ ਤੈਨੂੰ ਚੜਿਆ ਮੇਰੇ ਹਿਸਾਬ ਨਾਲ।
ਪਰ ਦੀਦੀ, ਐਟ ਏ ਟਾਈਮ ਤੇ ਫਿਰ ਕੀ ਕਰੀਏ? ਫਿਰ ਮੈਂ ਕਿਹਨੂੰ ਕਹਿਣਾ ਵਾ? ਮੈਂ ਇਸ ਕਰਕੇ ਪਹਿਲਾਂ ਹੀ ਮੰਗਵਾ ਲਏ ਬਿਸਕਿਟ ਤੇ ਹੈਗੇ।
ਬਸ ਇਹੋ ਕੱਲੇ ਬਿਸਕੁਟ ਰੱਖੀ। ਫੇਰ ਵੀ ਵੇਖ ਲਈ ਮਾਤਾ ਨੇ ਤੇ ਫੇਰ ਮੇਰੀ ਨੇ ਮੰਨਣਾ ਨਹੀਂ, ਉਹਨੇ ਕਹਿਣਾ ਵੀ ਮੇਰੀ ਵੀ ਤੇ ਕੁਛ ਇੱਜ਼ਤ ਹੋਵੇ, ਜੇ ਰੱਖਣਾ ਤੇ ਰੱਖ ਦਿਓ। ਅੱਬਲ ਤਾਂ ਮੈਂ ਮੈਨੂੰ ਤੇ ਗੁੱਸਾ ਬੜਾ ਉਹਨਾਂ ਦੀ ਗੱਲਾਂ ਦਾ।
ਜ਼ਿਆਦਾ ਹੀ ਗੁੱਸਾ ਚੜਿਆ ਦੀਦੀ ਨੂੰ। ਇਹ ਤੇ ਕਹਿੰਦੇ ਆ ਸਿੰਪਲ ਜੀ ਚਾਹ ਪਿਆਓ, ਚਾਹ ਵੀ ਨਾ ਪਿਆਓ। ਪਰ ਇਹਨਾਂ ਨੂੰ ਕੀ ਪਤਾ, ਇੱਜ਼ਤ ਤੇ ਇਹਨਾਂ ਦੀ ਹੋਣੀ ਹੈ ਸਹੁਰੇ ਘਰ ਜਾ ਕੇ, ਵੀ ਸਾਨੂੰ ਪੁੱਛਿਆ ਵਾ, ਕੋਈ ਗੁੱਸੇ ਨਾਰਾਜ਼ਗੀ ਨਹੀਂ ਰੱਖੀ ਅਗਲੇ ਨੇ। ਸਾਨੂੰ ਕੀ, ਕਰਨ ਜੋ ਮਰਜ਼ੀ, ਆਪੇ ਇਹਨਾਂ ਨੇ ਹੀ ਭੁਗਤਣੀਆਂ ਵਾ।
ਮੰਮੀ ਆ ਜਾਓ, ਹੋ ਗਏ ਤਿਆਰ? ਜਲਦੀ ਕਰੋ, ਫਿਰ ਲੇਟ ਹੋ ਜਾਣਾ ਆ।
ਅੰਜੂ, ਮੈਂ ਤਿਆਰ ਹੋ ਗਈ ਆ, ਚੱਲਨੇ ਆ। ਕੱਲ੍ਹ ਨੂੰ ਰਿੰਕੂ ਆ ਕੇ ਬੋਲੇ ਨਾ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਚਲੋ, ਆਪਾਂ ਉੱਧਰ ਜਾ ਕੇ ਗੱਲ ਕਰੀਏ। ਰਿੰਕਪਾਲ ਨੂੰ ਮੈਂ ਆਪੇ ਸਮਝਾ ਲੂੰਗੀ।
ਫਿਰ ਟਾਈਮ ਸਿਰ ਆ ਜਾਈਏ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਘਰ ਆ ਜਾਈਏ, ਕੱਲ੍ਹ ਨੂੰ ਬੋਲੇ ਨਾ ਰਿੰਕੂ।
ਤੇ ਤਾਂ ਹੀ ਤਾਂ ਤੁਹਾਨੂੰ ਮੈਂ ਕਹਿੰਦੀ ਆ, ਮੈਂ ਕਿਹਾ ਜਲਦੀ ਕਰੋ।
ਚਲੋ ਫਿਰ ਚੱਲਨੇ ਆ।
ਚਲੋ ਜਲਦੀ ਕਰੋ, ਚੱਲੀਏ, ਲੇਟ ਹੋ ਜਾਣਾ ਨਹੀਂ ਤੇ ਆਪਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਉਣਾ ਵੀ ਆ ਫਿਰ।
ਚਲੋ ਜੀ, ਚਾਵਲ ਬਣੇ, ਸਾਰਿਆਂ ਨੇ ਖਾ ਲਏ ਗਰਮ ਗਰਮ। ਟਾਈਮ ਹੀ ਕਿੰਨਾ ਹੋ ਗਿਆ ਵਾ। ਅੰਜੂ ਦੀਦੀ ਆਏ ਨਹੀਂ ਆ, ਭਾਵੇਂ ਆਉਣ ਹੀ ਨਾ ਦੇਣ ਰਿੰਕੂ ਭਾਜੀ। ਵੇਖੋ ਹੁਣ ਜੇ ਭੂਆ ਜੀ ਨੂੰ ਫੋਨ ਆਇਆ ਤੇ ਆਪੇ ਆਉਣਗੇ। ਮੈਂ ਫੋਨ ਹੀ ਵੇਖ ਲਾਂ ਰੱਖਾ। ਲੈ, ਵੀਰੇ ਦਾ ਫੋਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ ਭਾਜੀ?
ਬਸ ਠੀਕ ਠਾਕ, ਤੁਸੀਂ ਸੁਣਾਓ ਆਪਣਾ, ਠੀਕ ਠਾਕ?
ਹਾਂ, ਮੈਂ ਤੇ ਠੀਕ ਆ। ਪਹੁੰਚ ਗਏ ਜੇ?
ਹਾਂਜੀ ਹਾਂਜੀ, ਪਹੁੰਚ ਗਿਆ ਮੈਂ।
ਠੀਕ ਠਾਕ ਪਹੁੰਚ ਗਏ ਨਾ?
ਹਾਂਜੀ ਹਾਂਜੀ, ਲੱਗ ਗਿਆ ਕੰਮ ਤੇ, ਠੀਕ ਠਾਕ ਪਹੁੰਚ ਗਿਆ।
ਚਲੋ ਵਧੀਆ। ਮੈਂ ਸੋਚਣ ਹੀ ਡਈ ਸਾਂ ਵੀ ਭਾਬੀ ਨੂੰ ਫੋਨ ਕਰਕੇ ਪੁੱਛਾਂ ਵੀ ਵੀਰੇ ਦਾ ਕੋਈ ਫੋਨ ਨਹੀਂ ਆਇਆ ਹੈਗਾ। ਤੇ ਬਸ ਇਸ ਤਰ੍ਹਾਂ ਹੀ ਘਰ ਵਿੱਚ ਨਾ ਥੋੜਾ ਜਿਹਾ ਕੰਮ ਸੀ ਮੈਨੂੰ, ਥੋੜੀ ਬਹੁਤੀ ਪ੍ਰੋਬਲਮ ਜੀ ਚੱਲਣ ਦੀ ਹੈ, ਤੁਹਾਨੂੰ ਕੀ ਦੱਸਾਂ, ਤੇ ਇਸ ਕਰਕੇ ਮੇਰਾ ਟਾਈਮ ਜੇ ਨਹੀਂ ਲੱਗਾ ਤੁਹਾਨੂੰ ਫੋਨ ਕਰਨ ਤੇ। ਤੇ ਮੇਰੀ ਗੱਲ ਸੁਣੋ, ਕੰਮ ਕਰਿਓ ਹੁਣ ਧਿਆਨ ਨਾਲ, ਤੇ ਵੇਖੋ ਜੋ ਵੀ ਹੈ ਨਾ ਤੁਹਾਡੀ ਪਹਿਲੀ ਕਮਾਈ ਉਧਰ ਭੇਜਿਓ ਬੱਚਿਆਂ ਵੱਲ। ਇਹ ਨਾ ਸੋਚਿਓ ਵੀ ਭੈਣ ਦਾ ਕਰਜ਼ਾ ਪਹਿਲੋਂ ਮੈਂ ਦੇਣਾ ਵਾ।
ਠੀਕ ਹੈ ਜੀ। ਉਹ ਕੰਮ ਲੱਗਾ ਨਾ, ਫਿਰ ਜਦੋਂ ਤਨਖਾਹ ਮਿਲੇਗੀ ਨਾ, ਫਿਰ ਪਹਿਲੀ ਤਨਖਾਹ ਮੈਂ ਫਿਰ ਭੇਜ ਦਾਂਗਾ ਤੁਹਾਨੂੰ।
ਨਹੀਂ ਮੈਂ ਵੀਰੇ ਮੈਂ ਇਹ ਕਹਿੰਦੀ ਮੈਨੂੰ ਨਾ ਭੇਜਿਓ, ਪਹਿਲਾਂ ਉੱਧਰ ਭੇਜਿਓ, ਹੱਥ ਕਾਫੀ ਟਾਈਟ ਹੈ ਭਾਬੀ ਉਹਨਾਂ ਦਾ। ਮੈਂ ਜਾਵਾਂਗੀ ਉਂਝ।
ਚਲੋ ਠੀਕ ਹੈ, ਫਿਰ ਭੇਜ ਦਾਂਗਾ।
ਹਾਂ, ਮੈਂ ਜਾਵਾਂਗੀ ਉਂਝ ਕਿਸੇ ਦਿਨ ਤੇ ਭਾਬੀ ਨੂੰ ਤੇ ਬੱਚਿਆਂ ਨੂੰ ਮਿਲ ਕੇ ਆਉਂਗੀ। ਤੇ ਤੁਸੀਂ ਚਿੰਤਾ ਬਿਲਕੁਲ ਨਹੀਂ ਕਰਨੀ ਤੇ ਕੰਮ ਵੱਲ ਧਿਆਨ ਕਰਨਾ ਤੇ ਕਦੀ ਕਦੀ ਭੈਣ ਨੂੰ ਵੀ ਯਾਦ ਕਰ ਲਿਆ ਕਰਿਓ।
ਠੀਕ ਹੈ, ਤੁਸੀਂ ਗੇੜਾ ਮਾਰਦਾ ਕਿਹੜਾ ਉੱਧਰ।
ਹਾਂ ਹਾਂ, ਮੈਂ ਜ਼ਰੂਰ ਜਾਊਂਗੀ।
ਠੀਕ ਹੈ ਜੀ।
ਚਲੋ ਠੀਕ ਹੈ ਵੀਰੇ, ਕਰੋ ਕੰਮ ਕਰ, ਮੈਂ ਫੇਰ ਕਿਸੇ ਦਿਨ ਕਰਾਂਗੀ। ਇਹ ਨੰਬਰ ਤੁਹਾਡਾ ਹੀ ਹੈ ਨਾ?
ਹਾਂਜੀ ਹਾਂਜੀ, ਮੇਰਾ ਨੰਬਰ।
ਚਲੋ ਠੀਕ ਹੈ, ਮੈਂ ਸੇਵ ਕਰ ਲਾਂਗੀ।
ਠੀਕ ਹੈ ਜੀ।
ਚਲੋ ਠੀਕ ਹੈ।
ਓਕੇ।
ਚਲ ਸ਼ੁਕਰ ਹੈ ਪਰਮਾਤਮਾ ਦਾ, ਪਹੁੰਚ ਗਏ ਟਾਈਮ ਸਿਰ। ਮੈਂ ਕੱਲ੍ਹ ਪਰਸੋਂ ਹੀ ਸੋਚਣ ਡਈ ਹਾਂ ਵੀ ਫੋਨ ਨਹੀਂ ਆਇਆ ਵੀਰੇ ਦਾ ਕੋਈ, ਚਿੰਤਾ ਤੇ ਹੁੰਦੀ ਆ। ਚਲੋ ਆਪਣੇ ਟਿਕਾਣੇ ਤੇ ਬਹਿ ਗਏ।
ਆਜੋ ਮੰਮੀ।
ਪੁੱਤਰ, ਸਕੂਟਰੀ ਲੈ ਲੈ।
ਸਕੂਟਰੀ ਮੰਮੀ ਮੈਨੂੰ, ਮੈਂ ਤੁਹਾਨੂੰ ਦੱਸਿਆ ਨਹੀਂ, ਉਹ ਉਹ ਨਾ ਪੈਂਚਰ ਹੋਈ ਪਈ ਆ, ਲਗਾਈ ਹੋਈ ਦੁਕਾਨ ਤੇ। ਆਜੋ ਆਪਾਂ ਉੱਥੋਂ ਈ ਰਿਕਸ਼ਾ ਲੈ ਲੈਂਦੇ ਆ।
ਚਲੋ ਠੀਕ।
ਆਜੋ। ਮੰਮੀ, ਮੰਮੀ ਸੱਚ ਮੈਂ ਤੁਹਾਨੂੰ ਕਹਿਣਾ ਸੀ, ਤੁਸੀਂ ਨਾ ਉੱਥੇ ਗੱਲ ਨਾ ਕਰਿਓ।
ਜਿੱਥੇ
ਮੈਂ ਮੈਂ ਆਪੇ ਹੀ ਗੱਲ ਕਰ ਲੂੰਗੀ, ਕਿਉਂਕਿ ਰਿੰਕਪਾਲ ਨੂੰ ਤੇ ਮੈਨੂੰ ਪਤਾ ਆ ਉਹਨਾਂ ਨੇ ਸਾਡੇ ਨਾਲ ਕਿਹੜੀਆਂ ਗੱਲਾਂ ਕੀਤੀਆਂ ਆ, ਤੇ ਉਸੇ ਹਿਸਾਬ ਨਾਲ ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰਗੀ।
ਜਿੱਥੇ ਪੁੱਤਰ ਮੈਨੂੰ ਲੋੜ ਪਏਗੀ, ਮੈਂ ਗੱਲ ਕਰ ਲਾਂਗੀ, ਤੂੰ ਚਿੰਤਾ ਨਾ ਕਰ।
ਨਹੀਂ ਚਲੋ ਉਹ ਤਾਂ ਕੋਈ ਗੱਲ ਨਹੀਂ, ਜਿੱਥੇ ਤੁਹਾਨੂੰ ਜ਼ਰੂਰਤ ਪਊਗੀ ਤੁਸੀਂ ਬੋਲ ਲਿਓ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਮੈਨੂੰ ਜ਼ਿਆਦਾ ਪਤਾ ਆ।
ਆਹ ਕੀ ਪਿਆ ਵਾ? ਲੈ ਨਿੰਬੂ ਲੈ ਆਇਆ ਲੱਗਦਾ ਲੱਕੀ। ਚੱਲ ਵਿਹਲੀ ਕੀ ਕਰਨਾ ਮੈਂ, ਅੰਜੂ ਨਹੀਂ ਤੇ ਲਿਆਏ ਨਹੀਂ, ਮੈਂ ਨਿੰਬੂ ਹੀ ਪਾ ਕੇ ਨਾ ਧੋ ਕੇ ਰੱਖ ਦਿੰਨੀ ਆ। ਉਨੀ ਦੇਰ ਵਿਹਲੀ ਕੀ ਕਰਨਾ ਬਹਿ ਕੇ। ਇੰਨੇ ਬੜੇ ਲੱਕੀ ਨਿੰਬੂ ਲੈ ਆਇਆ ਲੱਗਦਾ, ਸਾਰੇ ਮਹੱਲੇ ਨੂੰ ਅਚਾਰ ਪਾ ਕੇ ਦੇਣਾ ਵਾ।
ਕਦੋਂ ਦੀ ਆਪਾਂ ਰੋਟੀ ਖਾ ਕੇ ਵਿਹਲੇ ਹੋ ਗਏ ਆ ਤੇ ਵੇਲੋ ਹਜੇ ਤੱਕ ਦੀਆਂ ਉਹ ਆਈਆਂ ਨਹੀਂ, ਕਦੋਂ ਦੀਆਂ ਤੁਰੀਆਂ ਹੋਣਗੀਆਂ। ਤੇ ਤੁਸੀਂ ਕਹੀ ਜਾਂਦੇ ਸੀ ਕਿ ਰੋਟੀ ਦੀ ਤਿਆਰੀ ਕਰ ਲਓ, ਐਵੇਂ ਬੇਫਾਲਤੂ ਦਾ ਖਰਚਾ ਕਰ ਲੈਣਾ ਸੀਗਾ।
ਆਜੋ ਮੰਮੀ, ਰੁਕੋ ਮੈਂ ਬੈਲ ਕਰਦੀ ਆ।
ਬੈਲ ਹੋਈ, ਬਾਹਰ ਕੋਈ ਆਇਆ, ਵੇਖਾਂ ਜਾ ਕੇ। ਬੈਲ ਤੇ ਬੈਲ ਹੀ ਕਰੀ ਜਾਂਦੇ ਪਏ, ਖੋਲਦੀ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਰਿੰਕਪਾਲ ਨਹੀਂ ਆਇਆ?
ਨਹੀਂ ਭੂਆ ਜੀ, ਤੁਹਾਨੂੰ ਪਤਾ ਹੀ ਆ ਫਿਰ ਇੰਨਾ ਤਾਂ ਕੰਮ ਉਦਾਂ ਗਰਮੀ ਗਰਮੀ ਹੋ ਗਈ ਸੀ।
ਤੇ ਲੈ ਆਉਣਾ ਸੀ ਨਾ ਉਹਨਾਂ ਨੂੰ ਵੀ ਨਾਲ।
ਨਹੀਂ,
ਸਗੋਂ ਇੱਕੋ ਵਾਰੀ ਇੱਥੇ ਬਹਿ ਕੇ ਜਿਹੜੀ ਗੱਲ ਹੁੰਦੀ ਹੋ ਜਾਂਦੀ।
ਰਿੰਕਪਾਲ ਤਾਂ ਮੰਨਦੇ ਨਹੀਂ ਸੀ, ਮੈਂ ਤਾਂ ਉਹਨਾਂ ਤੋਂ ਚੋਰੀ ਆਈ ਹਾਂ। ਮੈਂ ਤੇ ਮੰਮੀ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲੋ, ਪਰ ਜ਼ਬਰਦਸਤੀ ਮੰਮੀ ਨੂੰ ਲੈ ਕੇ ਆਈ ਹਾਂ।
ਚਲੋ।
ਕੀ ਮਾਹੌਲ ਚਾਲ ਆ ਅੰਦਰ ਦਾ?
ਮਾਹੌਲ ਚਾਲ ਤੇ ਕੁਛ ਨਾ ਪੁੱਛ ਅੰਜੂ, ਮਾਹੌਲ ਚਾਲ ਇੱਥੇ ਬਹੁਤ ਗਰਮ ਈ। ਮੈਂ ਤੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕਰਕੇ ਨਾ ਤੇ ਸਿਰ 'ਚ ਸਵਾਹ ਪਵਾ ਲਈ ਆ। ਤੈਨੂੰ ਮੈਂ ਦੱਸਾਂ, ਹੁਣ ਤੇ ਤੂੰ ਹੀ ਬਹਿ ਕੇ ਆਪਸ 'ਚ ਗੱਲਾਂ ਕਰੋ, ਨਾ ਮੈਂ ਤੇਰੀ ਗੱਲ 'ਚ ਬੋਲਣਾ ਈ, ਨਾ ਮੈਂ ਉਹਨਾਂ ਦੀ ਗੱਲ 'ਚ ਬੋਲਣਾ ਈ। ਤੁਸੀਂ ਆਪੇ ਵੇਖ ਲਓ ਜਿਹੜੀ ਗੱਲ ਹੁੰਦੀ ਉਹ।
ਉਹ ਤਾਂ ਚਲੋ ਕੋਈ ਗੱਲ ਨਹੀਂ ਭੂਆ ਜੀ, ਗੱਲ ਤਾਂ ਕਰਨੀ ਪੈਣੀ ਹੈ।
ਆਹੋ, ਗੱਲ ਤੇ ਕਰਨੀ ਪੈਣੀ ਹੈ, ਕਰੋ ਇੱਕ ਵਾਰੀ ਸਗੋਂ।
ਹੂੰ।
ਅੰਜੂ, ਮੇਰੀ ਗੱਲ ਸੁਣ, ਜਿਹੜਾ ਤੂੰ ਮੈਨੂੰ ਫੋਨ ਕੀਤਾ ਸੀ ਨਾ, ਉਹ ਮੈਂ ਦੱਸਤਾ ਹੀ ਘਰ ਭਾਬੀ ਨੂੰ, ਠੀਕ ਆ?
ਹਾਂਜੀ। ਹਾਂਜੀ।
ਹੁਣ ਜੇ ਤੇਰੇ ਸਾਹਮਣੇ ਗੱਲ ਕਰਨਗੇ ਨਾ ਕਿ ਫੋਨ ਆਇਆ ਸੀ, ਤੂੰ ਫੋਨ ਕੀਤਾ ਸੀ, ਤੇ ਤੂੰ ਕਹਿਣਾ ਹਾਂ ਮੈਂ ਕੀਤਾ ਸੀ ਫੋਨ, ਇਹ ਨਾ ਕਹੀਂ ਮੈਂ ਨਹੀਂ ਕੀਤਾ।
ਅੱਛਾ ਜੀ। ਹੂੰ।
ਮੈਂ ਦੱਸਤੀ ਉਹਨਾਂ ਨੂੰ ਸਾਰੀ ਗੱਲ।
ਕੋਈ ਨਹੀਂ, ਕੋਈ ਨਹੀਂ, ਚਿੰਤਾ ਕਰੋ, ਆਪਾਂ ਆ- ਆਰਾਮ ਨਾਲ ਗੱਲ ਕਰ ਲਾਂਗੇ ਬੈਠ ਕੇ, ਫਿਕਰ ਨਾ ਕਰੋ ਤੁਸੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭੂਆ ਜੀ,
ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ।
ਚਲੋ।
ਮੈਂ ਤੁਹਾਡੀ ਨਹੀਂ ਬੇਇੱਜ਼ਤੀ ਕਰਾਂਦੀ, ਮੈਂ ਕਹਿ ਦੂੰਗੀ, ਕੋਈ ਗੱਲ ਨਹੀਂ।
ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ।
ਬੈਲ ਹੋਈ ਆ, ਆ ਗਏ ਲੱਗਦਾ ਅੰਜੂ ਦੀਦੀ। ਜਾਵਾਂ ਮੈਂ ਵੀ ਵੇਖਾਂ।
ਚਲੋ ਕੀਤੀ ਨਹੀਂ ਮਨਮੀਤ ਰੋਟੀ ਦੀ ਤਿਆਰੀ ਕੀਤੀ ਨਹੀਂ, ਮੈਂ ਸੀਮਾ ਨੂੰ ਕਿਹਾ ਸੀ ਚਾਹ ਪਾਣੀ ਦਾ ਹੀ ਕਰ ਲਈ।
ਬੈਲ ਹੋਈ ਲੱਗਦੀ ਹਨਾ।
ਆਈ ਤੇ ਆਈ ਹੈ।
ਗਈ ਭੂਆ ਫਿਰ ਬੂਹਾ ਖੋਲਣ, ਭੂਆ ਨੇ ਤੇ ਭੱਜੀ ਜਾਣਾ ਬੂਹਾ ਖੋਲਣ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਜੋ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਮੰਮੀ, ਬਹਿ ਜਾਓ।
ਸਤਿ ਸ਼੍ਰੀ ਅਕਾਲ।
ਐਨੂੰ ਹੋ ਜਾਓ ਮੰਮੀ, ਤੁਸੀਂ ਢੋਲ ਲਾ ਲਓ ਇੱਧਰ ਨੂੰ ਹੋ ਜਾਓ।
ਕੋਈ ਨਹੀਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸੀਮਾ, ਪਾਣੀ ਲਿਆਓ ਬੇਟੇ।
ਨਹੀਂ ਮਾਸੀ ਜੀ, ਮੌਸਮ ਠੰਡਾ ਆ, ਪਾਣੀ ਨਹੀਂ ਪੀਣਾ, ਕੋਈ ਨਹੀਂ ਚਾਹ ਪਾਣੀ ਪੀਂਦੇ ਆ। ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਆ?
ਹਾਲ ਕੀ ਹੋਣਾ ਅੰਜੂ, ਤੈਨੂੰ ਪਤਾ ਹੀ ਹੈ ਉੱਥੇ ਸਭ ਕੁਝ ਜੋ ਹੋਇਆ ਵਾ।
ਇੰਨੇ ਗੁੱਸੇ 'ਚ ਨਾ ਹੋ ਮਾਸੀ ਜੀ, ਮੈਂ ਵੀ ਆਪਣੇ ਭਰਾ ਦਾ ਘਰ ਵਸਾਉਣਾ ਆ, ਤਾਂ ਕਰਕੇ ਉਦੋਂ ਲੱਕੀ ਵੀਰ ਨੂੰ ਮੈਂ ਪਾਰਕ 'ਚ ਬੁਲਾਇਆ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਗਰਮੋ ਗਰਮੀ 'ਚ ਇੰਨਾ ਕੰਮ ਵੱਧ ਜਾਣਾ ਆ।
ਅੰਜੂ ਵੇਖ, ਮੇਰੀ ਗੱਲ ਸੁਣ, ਮੈਂ ਸਮਝਦੀ ਹਾਂ ਤੇ ਜੋ ਵੀ ਕੁਛ ਕੀਤਾ, ਤੂੰ ਲੱਕੀ ਨੂੰ ਬੁਲਾਇਆ, ਆਪਣੇ ਭਰਾ ਦੇ ਘਰ ਵਸਾਉਣ ਨੂੰ ਬੁਲਾਇਆ, ਪਰ ਬੇਟਾ ਵੱਡੀ ਆ ਮੈਂ ਘਰ ਦੇ ਵਿੱਚ, ਤੇਰਾ ਫਰਜ਼ ਨਹੀਂ ਬਣਦਾ ਕਿ ਤੂੰ ਮੈਨੂੰ ਫੋਨ ਕਰਦੀ, ਮੈਨੂੰ ਦੱਸਦੀ, ਮੈਂ ਆਉਂਦੀ। ਹੈਂ, ਬੜੇ ਹਿਸਾਬ ਨਾਲ ਗੱਲ ਕਰਦੇ ਹੋ। ਤੇ ਉੱਥੇ ਨਾਲੇ ਫਿਰ ਆਹ ਕੰਮ ਹੋ ਗਿਆ, ਹੱਥੋਂ ਪਾਈ ਵਾਲਾ ਕੰਮ ਹੋ ਗਿਆ, ਗਰਮੋ ਗਰਮੀ 'ਚ ਹੀ ਹੋ ਗਈ ਗੱਲ, ਫਿਰ ਗਰਮੋ ਗਰਮੀ 'ਚ ਹੀ ਹੋਣੀ ਜਦੋਂ ਬੱਚਿਆਂ ਤੇ ਗੱਲ ਆਉਂਦੀ ਹੈ ਤੇ।
ਨਾਲੇ ਦੀਦੀ ਤੁਹਾਡੀ ਤੁਹਾਡੇ ਕੋਲੋਂ ਨਾ ਮੈਨੂੰ ਇਹ ਉਮੀਦ ਨਹੀਂ ਸੀ ਹੈਗੀ। ਜੇ ਤੁਹਾਡਾ ਦਿਲ ਕਰਦਾ ਸੀ ਕੋਈ ਗੱਲ ਕਰਨ ਨੂੰ, ਤੁਸੀਂ ਮੰਮੀ ਨਾਲ ਗੱਲ ਕਰਦੇ, ਮੇਰੇ ਨਾਲ ਗੱਲ ਕਰਦੇ, ਤੇ ਭੂਆ ਨੂੰ ਕੀ ਲੋੜ ਪਈ ਸੀ ਸੱਦਣ ਦੀ?
ਨਹੀਂ, ਮੈਂ ਕਿਹਾ ਚਲੋ ਭੂਆ ਸਾਂਝਾ ਬੰਦਾ ਆ ਘਰ ਦਾ, ਸਿਆਣੇ ਆ, ਵੱਡੇ ਆ, ਮੈਂ ਕਿਹਾ ਭੂਆ ਜੀ ਨਾਲ ਗੱਲ ਕਰਕੇ ਦੇਖ ਲੈਂਦੀ ਆ।
ਭੂਆ ਨਾਲੋਂ ਵੱਡੀ ਤੇ ਮੇਰੀ ਮਾਂ ਵਾ।
ਮੈਂ ਸਮਝਦੀ ਤੁਹਾਡੀ ਮਾਂ ਵੱਡੀ ਆ, ਪਰ ਭੂਆ ਜੀ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਚਲੋ ਭੂਆ ਜੀ ਤੁਹਾਡੇ ਨਾਲ ਮਨਮੀਤ ਤੈਨੂੰ ਸਮਝਾਊਗੀ ਕਿ ਇੰਝ ਨਹੀਂ ਕਰੀਦਾ, ਰੁੱਸ ਰੁੱਸ ਕੇ ਬਾਰ-ਬਾਰ ਪੇਕੇ ਨਹੀਂ ਆਈਦਾ, ਵੀ ਤੂੰ ਆਪਣਾ ਘਰ ਸਾਂਭ। ਪਰ ਮੈਨੂੰ ਨਹੀਂ ਪਤਾ ਸੀ ਗੱਲ ਇੰਨੀ ਵੱਧ ਜਾਣੀ ਹੈ।
ਜੇ ਤੁਸੀਂ ਉਸ ਦਿਨ ਫੋਨ ਕੀਤਾ, ਜਿੱਦਾਂ ਲੱਕੀ ਵੀਰ ਨੂੰ ਫੋਨ ਕੀਤਾ, ਤੁਸੀਂ ਲੱਕੀ ਵੀਰ ਨੂੰ ਕਹਿ ਦਿੰਦੇ ਕਿ ਮਾਸੀ ਜੀ ਨੂੰ ਨਾਲ ਲੈ ਕੇ ਆਇਓ ਜਾਂ ਮਨਮੀਤ ਨੂੰ ਨਾਲ ਲੈ ਕੇ ਆਇਓ, ਕੀ ਪਤਾ ਵੀ ਇੱਥੋਂ ਹੱਥੋਂ ਪਾਈ ਵਾਲਾ ਕੰਮ ਨਾ ਹੁੰਦਾ, ਬਹਿ ਕੇ ਕੋਈ ਮਸਲੇ ਦਾ ਹੱਲ ਹੋ ਜਾਂਦਾ। ਤਾਂ ਹੀ ਤੇ ਮੈਂ ਵੀਰ ਨੂੰ ਵੀ, ਵੀਰ ਦੀ ਵੀ ਇਹ ਮੈਂ ਗਲਤੀ ਕੱਢਦੀ ਆ ਕਿ ਜੇ ਤੈਨੂੰ ਫੋਨ ਆਏ ਤੂੰ ਮੰਮੀ ਨੂੰ ਦੱਸਦਾ, ਮੈਨੂੰ ਦੱਸਦਾ।
ਮਨਮੀਤ, ਮੇਰੀ ਗੱਲ ਸੁਣ, ਮੈਂ ਉਸ ਦਿਨ ਆਈ ਸੀ ਤੁਹਾਡੇ ਘਰ ਜਿੱਦਣ ਆਪਾਂ ਦੋਵੇਂ ਆਈਆਂ, ਤੇਰੀ ਮੰਮੀ ਨੇ ਮੈਨੂੰ ਪਤਾ ਆ ਗੁੱਸੇ ਦੇ ਮਾਰੇ ਨਾ ਤੈਨੂੰ ਇੱਥੇ ਰੱਖ ਲਿਆ ਸੀ, ਤੇ ਮੈਂ ਕੀ ਫਿਰ ਗੱਲ ਕਰਨੀ ਸੀ ਤੁਹਾਡੇ ਨਾਲ।
ਦੀਦੀ ਵੇਖੋ, ਤੁਹਾਨੂੰ ਤੁਹਾਡੀ ਮੰਮੀ ਦੇ ਸੁਭਾਅ ਦਾ ਪਤਾ ਨਾ, ਪਤਾ ਹੈ ਨਾ ਤੁਹਾਨੂੰ?
ਹੂੰ।
ਮੈਨੂੰ ਵੀ ਪਤਾ ਸੀ ਕਿ ਮੇਰੀ ਮਾਂ ਦਾ ਸੁਭਾਅ ਕਿਵੇਂ ਦਾ। ਮੈਂ ਤੁਹਾਨੂੰ ਘਰੋਂ ਤੁਰਨ ਲੱਗੀ ਕਹਿੰਦੀ ਪਈ ਸੀ ਨਾ ਕਿ ਦੀਦੀ ਜੋ ਵੀ ਗੱਲ ਆ ਆਪਾਂ ਇੱਥੇ ਬਹਿ ਕੇ ਮਸਲਾ ਹੱਲ ਕਰ ਲੈਂਦੇ ਆ, ਮੇਰੇ ਪੇਕਿਆਂ ਤੱਕ ਗੱਲ ਨਾ ਜਾਵੇ, ਕਿਉਂ ਮੈਨੂੰ ਪਤਾ ਮੇਰੀ ਮਾਂ ਦੇ ਸੁਭਾਅ ਦਾ। ਹੁਣ ਵੇਖ ਲਓ ਜੇ ਤੁਹਾਡੇ ਕੋਈ ਤੁਹਾਡੇ ਤੇ ਬਿਨਾਂ ਮਤਲਬ ਇਲਜ਼ਾਮ ਲੱਗ ਜੇ, ਮੰਮੀ ਸਹਿ ਲੈਣਗੇ? ਨਹੀਂ ਨਾ ਸਹਿ ਲੈਣਗੇ। ਹੁਣ ਤੁਸੀਂ ਵੇਖ ਲਓ, ਬਿਨਾਂ ਮਤਲਬ ਤੋਂ ਇੱਥੇ ਦੋ ਹਜ਼ਾਰ ਰੁਪਈਆ ਵੀ ਲੈ ਗਏ, ਠੀਕ ਆ। ਉੱਤੋਂ ਤੁਸੀਂ ਮੇਰੇ ਵੀਰ ਨੂੰ ਉੱਥੇ ਕੀ ਕਹੀ ਜਾਂਦੇ ਸੀ, ਅੱਧੀਆਂ ਗੱਲਾਂ ਸੱਚ ਤੇ ਅੱਧੀਆਂ ਝੂਠ। ਇੱਕ ਬੰਨੇ ਤੁਸੀਂ ਮੇਰੇ ਵੀਰ ਨੂੰ ਕਹਿ ਤਾ ਕਿ ਨਾ ਤੁਸੀਂ ਪੈਸੇ ਵਾਲੀ ਕੋਈ ਗੱਲ ਛੇੜੀ ਆ, ਗੱਲ ਕੀ ਕੀਤੀ ਕਿ ਲੂਣ। ਮੰਮੀ ਤੁਸੀਂ ਸਾਹਮਣੇ ਬੈਠੇ ਜੇ, ਠੀਕ ਆ, ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਤੁਸੀਂ ਦੱਸੋ ਮੈਂ ਅੱਜ ਤੱਕ ਸਬਜ਼ੀ 'ਚ ਲੂਣ ਮਿਰਚ ਕਿੰਨਾ ਕੁ ਤੁਹਾਨੂੰ ਤੇਜ਼ ਪਾ ਕੇ ਖਵਾਇਆ
ਨਹੀਂ ਬੇਟੇ ਪਾਇਆ ਕਦੀ ਕਦੀ ਸੌ ਚ ਕਦੀ ਇੱਕ ਅੱਧੀ ਵਾਰੀ ਪੈ ਗਿਆ, ਉਹ ਗੱਲ ਵੱਖਰੀ ਹੈ।
ਹੈਂ? ਉਧਰ ਮੇਰੇ ਵੀਰ ਨੂੰ ਸਰ ਕੇ ਬਹਾਨਾ ਹੀ ਇਸ ਲੜਾਈ ਦਾ ਪਾਤਾ ਕਿ ਉਹ ਲੂਣ ਤੇਜ਼ ਪਾਤਾ ਤਾਂ ਰੁੱਸ ਗਏ। ਆਪਣੀ ਗੱਲ ਤੇ ਇਹਨਾਂ ਨੇ ਕੋਈ ਕੀਤੀ ਨਹੀਂ।
ਜੇ ਅੰਜੂ ਤੂੰ ਉਹਨੂੰ ਅਸਲੀ ਗੱਲ ਦੱਸ ਦਿੰਦੀ ਨਾ ਰਿੰਕਪਾਲ ਨੂੰ, ਤੇ ਉੱਥੇ ਕਲੇਸ਼ ਨਹੀਂ ਸੀ ਹੋਣਾ, ਨਹੀਂ ਸੀ ਇਹਨਾਂ ਨੇ ਹੱਥੋਂ ਪਾਈ ਹੋਣਾ। ਅਸਲੀ ਗੱਲ ਤੇ ਤੂੰ ਦੱਸੀ ਨਹੀਂ, ਉਹ ਤਾਂ ਤੂੰ ਲੁਕਾ ਗਈ। ਉਹ ਤੇ ਉੱਥੇ ਲੱਕੀ ਨਾ ਦੱਸਦਾ ਤੇ ਉਹਨੂੰ ਤਾਂ ਪਤਾ ਵੀ ਨਹੀਂ ਸੀ ਵੀ ਕਿਹੜੀ ਗੱਲ, ਮੇਨ ਗੱਲ ਕੀ ਹੈ, ਮੇਨ ਮੁੱਦਾ ਕੀ ਆ।
ਫਿਰ ਗੱਲ ਤੇ ਮੰਮੀ ਆਪੇ ਵਧਣੀ ਸੀ, ਵਧਣੀ ਸੀ ਆਪੇ।
ਵਧਣੀ ਸੀ। ਹਾਂ।
ਹੁਣ ਵੀਰ ਮੇਰਾ ਵੀ ਖਪਿਆ ਤਪਿਆ ਘਰ ਆਇਆ, ਮੈਨੂੰ ਆਪਣੇ ਵੀਰ ਦੀ ਵੀ ਇੱਜ਼ਤ ਪਿਆਰੀ ਆ, ਠੀਕ ਹੈ। ਜੇ ਮੇਰੇ ਅਹ, ਨਿਰਮਲ ਨੂੰ ਆਪਣੇ ਭਣਵਈਏ ਦੀ ਇੱਜ਼ਤ ਪਿਆਰੀ ਆ ਤੇ ਮੈਨੂੰ ਮੇਰੇ ਵੀਰ ਦੀ ਇੱਜ਼ਤ ਪਿਆਰੀ ਆ। ਕਿਉਂ ਮੇਰੇ ਵੀਰ ਦੇ ਹੱਥੀਂ ਪਿਆ?
ਨਾਲੇ ਵੇਖ ਅੰਜੂ, ਪਤਾ ਕੀ ਹੈ, ਮਨਮੀਤ ਦੇ ਪਾਪਾ ਹੈਗੇ ਬਾਹਰ, ਤੇ ਘਰ ਦੇ ਜਿਹੜੇ ਫੈਸਲੇ ਲੈਣੀ ਆ ਨਾ ਉਹ ਮੈਂ ਲੈਣੀ ਆ, ਤੇ ਲੱਕੀ ਮੇਰੇ ਤੋਂ ਬਾਹਰ ਨਹੀਂ ਹੈਗਾ। ਲੱਕੀ ਨੇ ਮੇਰੀ ਸਲਾਹ ਲੈ ਕੇ ਹੀ ਕੰਮ ਕਰਨਾ ਜਿਹੜਾ ਕਰਨਾ ਹੈਗਾ। ਤੇ ਇਹਦੇ ਨਾਲੋਂ ਚੰਗਾ ਨਹੀਂ ਸੀ ਕਿ ਤੁਸੀਂ ਮੇਰੇ ਨਾਲ ਹੀ ਡਾਇਰੈਕਟ ਗੱਲ ਕਰ ਲੈਂਦੇ, ਅਸੀਂ ਬੈਠ ਕੇ ਮਸਲੇ ਦਾ ਹੱਲ ਕਰਦੇ। ਨਾ ਉਹ ਤਲਖੀ ਚ ਆਂਦਾ ਤੇ ਨਾ ਇਹ ਆਂਦਾ ਤਲਖੀ ਵਿੱਚ।
ਨਾਲੇ ਮੇਨ ਗੱਲ ਮੰਮੀ, ਉਹ ਦੀਦੀ ਨੂੰ ਪਤਾ ਵਾ ਕਿ ਜਿਹੜਾ ਦੋ ਹਜ਼ਾਰ ਦਾ ਇਲਜ਼ਾਮ ਮੇਰੇ ਤੇ ਲਾਉਂਦੇ ਪਏ ਆ ਨਾ, ਉਹ ਇਹਨਾਂ ਨੂੰ ਪਤਾ ਕਿ ਇਹ ਸੱਚ ਆ ਕਿ ਝੂਠ ਆ। ਉਹ ਇਹਨਾਂ ਨੂੰ ਸਾਰਾ ਪਤਾ, ਅੰਦਰੋਂ ਅੰਦਰ ਹੀ ਇਹਨਾਂ ਨੂੰ ਸਾਰਾ ਚਾਨਣ ਆ। ਸਿਰਫ ਇਹਨਾਂ ਨੇ ਇੱਕ ਖੇਡ ਰਚਾਈ ਆ ਮੇਰੇ ਪੇਕਿਆਂ ਦੇ ਵਿੱਚ ਆ ਕੇ ਮੇਰੀ ਬੇਇੱਜ਼ਤੀ ਕਰਾਉਣ ਦੀ, ਵੀ ਇਹ ਨੀਵੀਂ ਪਵੇ ਤੇ ਮੈਂ ਆਪਣੇ ਰੋਬ ਪਾਵਾਂ ਵੀ ਆਪਣੀਆਂ ਨਨਾਣਾ ਵਾਲਾ। ਉਹ ਇਹਨਾਂ ਨੂੰ ਪਤਾ ਕਿ ਦੋ ਹਜ਼ਾਰ ਹੈਗਾ ਮੇਰੇ ਕੋਲ ਕਿ ਇਹਨਾਂ ਦੇ ਕੋਲ ਹੀ ਆ, ਕਿ ਜਿਹੜਾ ਬੇਮਤਲਬ ਤੋਂ ਮੇਰੇ ਤੁਹਾਡੇ ਕੋਲੋਂ ਦੋ ਹਜ਼ਾਰ ਰੁਪਈਆ ਲੈ ਗਏ ਆ।
ਚੱਲ ਪੁੱਤਰ, ਮੇਰੀ ਗੱਲ ਸੁਣ, ਨਨਾਣ ਭਰਜਾਈ ਦੀ ਗੱਲ ਹੁੰਦੀ ਹੈ। ਚੱਲ ਕੋਈ ਗੱਲ ਨਹੀਂ, ਛੱਡ ਪਿਛਲੀਆਂ ਗੱਲਾਂ ਛੱਡੋ, ਚਲੋ ਹੁਣ ਤੂੰ ਸਾਡੇ ਨਾਲ ਤੁਰ।
ਭੈਣ ਜੀ, ਮੇਰੀ ਇੱਕ ਮਿੰਟ ਗੱਲ ਸੁਣੋ।